ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਰੌਲਾ ਅੱਜ ਕੱਲ੍ਹ ਚੱਲ ਰਿਹਾ ਹਿਮਾਚਲ ਦੇ ਵਿੱਚ ਪੰਜਾਬੀਆਂ ਨਾਲ ਕੁੱਟਮਾਰ, ਉਹ ਅੱਜ ਦਾ ਨਹੀਂ ਚੱਲਦਾ, ਬਹੁਤ ਟਾਈਮ ਦਾ ਚੱਲਦਾ ਪਿਆ ਕਿ ਜਦੋਂ ਵੀ ਪੰਜਾਬੀਆਂ ਨਾਲ ਕੁੱਟਮਾਰ ਹੁੰਦੀ ਹੈ, ਫਿਰ ਸਾਡੇ ਲੋਕ ਕਹਿੰਦੇ ਆ ਕਿ ਪੰਜਾਬੀਆਂ ਤੁਸੀਂ ਨਾ ਜਾਓ, ਨਾ ਜਾਓ, ਜਾਣੋਂ ਆਪ ਹੀ ਨਹੀਂ ਹਟਦੇ। ਫਿਰ ਦੂਜੀ ਗੱਲ ਆ, ਜਿਹੜੇ ਸਾਡੇ ਪੰਜਾਬੀ ਨੇ ਆਪ ਹੀ ਦੋਗਲੇ ਨੇ, ਦੋਗਲੇ ਨੇ ਪੰਜਾਬੀ। ਮੈਂ ਬਹੁਤ ਵਾਰੀ ਦੇਖਿਆ, ਮੈਂ ਬਹੁਤ ਹਿਮਾਚਲ ਜਾਂਦਾ, ਮੈਂ ਹਿਮਾਚਲ ਦੇਖਿਆ ਵੀ ਆ ਬੜਾ, ਹਰ ਜਗ੍ਹਾ ਜਾਂਦਾ, ਮੈਕਲੋਡਗੰਜ ਹੈ, ਹਰੇਕ ਜਗ੍ਹਾ, ਹਰੇਕ ਜਗ੍ਹਾ ਜਾਂਦਾ ਮੈਂ। ਪਰ ਸਾਡੇ ਪੰਜਾਬੀ ਇੰਨੇ ਉੱਥੇ ਬੇਗਰਕ ਨੇ, ਇੱਕ ਦੂਜੇ ਪੰਜਾਬੀ ਦੀ ਮਦਦ ਹੀ ਨਹੀਂ ਕਰਦੇ। ਜੇ ਕੋਈ ਉੱਥੇ ਲੜ ਰਿਹਾ, ਜੇ ਕੋਈ ਗੱਲਬਾਤ ਹੈ, ਤਾਂ ਕੋਲ ਵੀ ਨਹੀਂ ਖੜ੍ਹਦੇ ਵੀ ਹਾਂ ਭਾਈ ਕੀ ਗੱਲ ਹੈ, ਤੇਰੀ ਗਲਤੀ ਹੈ ਵੀ ਕਿ ਨਹੀਂ ਹੈ। ਜਿੱਥੇ ਤੁਸੀਂ ਹਿਮਾਚਲ ਵਾਲੇ, ਚਾਹੇ ਉਹਨਾਂ ਦੀ ਗਲਤੀ ਹੈਗੀ ਆ, ਉੱਥੇ ਉਹ 10 ਦੀ ਬਜਾਏ 100 ਬੰਦਾ ਇਕੱਠਾ ਹੋ ਜਾਂਦਾ। ਸਾਡੇ ਪੰਜਾਬੀ ਇੱਕ ਦੂਜੇ ਲਈ ਖੜ੍ਹਦੇ ਹੀ ਨਹੀਂ ਗੇ, ਦੋਗਲੇ ਨੇ। ਫਿਰ ਇਹ ਜੁੱਤੀਆਂ ਖਾਂਦੇ ਨੇ, ਫਿਰ ਇਹ ਰੌਲਾ ਪਾਉਂਦੇ ਨੇ, ਰੌਲਾ ਪਾਉਣਗੇ ਹੀ। ਤੁਹਾਨੂੰ ਕਿੰਨੇ ਵਾਰੀ ਇਹੀ ਕਿਹਾ ਜਾਂਦਾ ਕਿ ਤੁਸੀਂ ਜਦੋਂ ਵੀ ਜਾਂਦੇ ਹੋ, ਰਲ ਕੇ ਜਾਓ, ਝੁੰਡ ਵਿੱਚ ਜਾਓ। ਅਤੇ ਦੂਜੀ ਗੱਲ ਇਹ ਹੈ ਕਿ ਆਪਦਿਆਂ ਨਾਲ ਖੜ੍ਹੋ। ਜਦੋਂ ਕਿਸੇ ਪੰਜਾਬੀ ਦੀ ਕੋਈ ਗੱਲ ਹੁੰਦੀ ਆ, ਸਾਡੇ ਪੰਜਾਬੀ ਪਾਸੇ ਦੀ ਮੂੰਹ ਕਰਕੇ ਲੰਘ ਜਾਂਦੇ। ਬਹੁਤ ਵਾਰੀ ਦੇਖਿਆ, ਇੱਕ ਵਾਰੀ ਨਹੀਂ ਦੇਖਿਆ, ਬਹੁਤ ਵਾਰੀ ਹੀ ਦੇਖਿਆ। ਇਸੇ ਗੱਲੋਂ ਤੁਸੀਂ ਮਾਰ ਖਾਂਦੇ ਹੋ, ਉਹ ਅਗਲੇ ਮਿੰਟ 'ਚ ਇਕੱਠੇ ਹੋ ਜਾਂਦੇ ਆ। ਇੱਥੇ ਮੁੰਡੇ ਰਹਿੰਦੇ ਨੇ ਆਪਣੇ, ਇੱਥੇ ਹਿਮਾਚਲ 'ਚ ਰਹਿੰਦੇ, ਲੁਧਿਆਣੇ ਬਹੁਤ ਹਿਮਾਚਲੀਏ ਰਹਿੰਦੇ ਨੇ, ਚੰਡੀਗੜ੍ਹ ਬੜੇ ਹਿਮਾਚਲੀਏ ਰਹਿੰਦੇ ਨੇ। ਪਰ ਜਿਹੜੇ ਸਾਡੇ ਲੋਕ ਨੇ, ਸਾਡੇ ਲੋਕ ਕਦੇ ਵੀ ਪੰਜਾਬੀ ਪੰਜਾਬੀ ਦੇ ਲਈ ਖੜ੍ਹਦਾ ਹੀ ਨਹੀਂ ਹੈ। ਫਿਰ ਤੁਸੀਂ ਕਹਿੰਦੇ ਹੋ ਸਾਨੂੰ ਜੁੱਤੀਆਂ ਪੈਂਦੀਆਂ, ਤੁਸੀਂ ਰਲਦੇ ਹੋ, ਇਹ ਕਰਦੇ ਹੋ, ਉਹ ਕਰਦੇ ਹੋ। ਇੱਥੋਂ ਤੱਕ ਕਿ ਟੈਕਸੀ ਵਾਲਾ ਟੈਕਸੀ ਵਾਲੇ ਨਾਲ ਨਹੀਂ ਖੜ੍ਹਦਾ ਜਦੋਂ ਉਹਦੀ ਲੜਾਈ ਹੋ ਰਹੀ ਹੈ। ਹਰ ਜਗ੍ਹਾ, ਹਰ ਜਗ੍ਹਾ ਇਹੀ ਹਾਲ ਹੈ। ਫਿਰ ਤੁਹਾਨੂੰ ਕੁੱਟਿਆ ਹੀ ਜਾਊਗਾ, ਤੁਹਾਨੂੰ ਮਾਰਿਆ ਹੀ ਜਾਊਗਾ। ਜਦੋਂ ਤੁਸੀਂ ਇਕੱਲੇ ਹੋ ਜਾਂਦੇ ਹੋ, ਉਦੋਂ ਤੁਹਾਨੂੰ ਮਾਰਿਆ ਹੀ ਜਾਊਗਾ। ਹਰ ਪੰਜਾਬੀ ਦਾ ਫਰਜ਼ ਬਣਦਾ, ਕਿਤੇ ਨਾ ਜਾਓ, ਇਹਨਾਂ ਕੋਲੇ ਜਾਓ ਹੀ ਨਾ, ਇਹਨਾਂ ਦੀ ਰੋਟੀ ਸਾਡੇ ਸਿਰ ਤੋਂ ਚੱਲਦੀ ਹੈ। ਧੰਨਵਾਦ ਮੇਰੇ ਵੀਰਾਂ ਨੂੰ। ਬੇਨਤੀ ਹੈ, ਇਹ ਸਭ ਗੱਲਾਂ ਸੋਚੋ ਪੰਜਾਬੀਓ, ਫੇਰ ਹੀ ਤੁਹਾਡਾ ਕੁਛ ਹੋ ਸਕਦਾ।